ਵਾਸੀਆਂ ਨੂੰ ਤੇ ਸਾਡੇ ਖਾਸ ਕਰਕੇ ਪੱਤਰਕਾਰ ਸਹਿਬਾਨਾਂ ਨੂੰ ਅੱਜ ਦੀ ਵਧਾਈ ਕਿਉਂਕਿ ਨਗਰ ਕੌਂਸਲ ਨੰਗਲ ਨੇ ਜਾਂ ਸਾਡੇ ਜਿਹੜੀ ਇਸ ਟਰਮ ਹੋਈ ਸੀ ਉਹਦੇ ਚੌਥਾ ਬਜਟ ਪਾਸ ਕੀਤਾ 115 ਕਰੋੜ ਰੁਪਏ ਦਾ ਅਨੁਮਾਨਿਤ ਬਜਟ ਪਾਸ ਕੀਤਾ ਅੱਜ ਨਗਰ ਕੌਂਸਲ ਨੰਗਲ ਵੱਲੋਂ ਤੇ ਜਿਹਦੇ ਵਿੱਚ ਸਾਡੇ ਕੋਲ ਇੱਕ ਤਜਵੀਜ਼ ਆ ਕਿ 44 ਕਰੋੜ ਦੇ ਲਗਭਗ ਸਾਡੇ ਕੋਲ ਬੈਲੈਂਸ ਬਚਿਆ ਹੋਇਆ ਪਿਛਲੇ ਸਾਲ ਦਾ ਤੇ ਜਿਹੜੇ ਆਉਣ ਵਾਲੇ ਸਮੇਂ ਦੌਰਾਨ ਜਿਹੜੀ ਆਮਦਨ ਹੈ ਇਨਕਮ ਹੈ ਜਿਹੜੇ ਅਲੱਗ-ਅਲੱਗ ਸੋਰਸਸ ਤੋਂ ਵੈਟ ਤੋਂ ਜੀਐਸਟੀ ਤੋਂ ਜਾਂ ਪ੍ਰਾਪਰਟੀ ਟੈਕਸ ਤੋਂ ਜਾਂ ਕਿਸੇ ਹੋਰ ਤੋਂ ਉਹ 71 ਕਰੋੜ ਰੁਪਈਆ 71 ਲੱਖ 71 ਕਰੋੜ ਦੇ ਕਰੀਬ ਜਿਹੜੀ ਸਾਡੀ ਆਪਣੀ ਇਨਕਮ ਦਾ ਆਪਾਂ ਟੀਚਾ ਰੱਖਿਆ ਹੋਇਆ ਤੇ ਕੁੱਲ 115 ਕਰੋੜ ਦਾ ਅੱਜ ਬਜਟ ਪਾਸ ਕੀਤਾ ਤੇ ਇੱਕ ਸਾਡਾ ਐਸਟੀਮੇਟਡ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿਹੜਾ ਇੱਕ ਸਾਡੇ ਜਿਹੜੇ EMPLOYEES ਆ ਜਾਂ ਅਮਲਾ ਹੈ ਜਾਂ ਕੋਈ ਵੀ ਕਿਸੇ ਕਿਸਮ ਦਾ ਹੈ ਉਹਦੇ ਤੇ 41 ਕਰੋੜ ਦਾ ਅਨੁਮਾਨਿਤ ਖਰਚਾ ਰੱਖਿਆ ਹੋਇਆ ਜਿਹੜਾ 2025-26 ਦੇ ਲਈ ਤੇ ਕੰਟਿੰਜੈਂਸੀ ਫੰਡਸ ਆ ਜਿਹੜਾ 2.7 3.80 ਕਰੋੜ ਰੁਪਇਆ ਤਜਵੀਜ ਆ ਸਾਡੀ ਕਿ ਉਹਦੇ ਲਈ ਰੱਖਿਆ ਹੋਇਆ ਤੇ ਵਿਕਾਸ ਦੇ ਜਿਹੜੇ ਡਵੈਲਪਮੈਂਟਸ ਦੇ ਕੰਮ ਹੈ ਉਹਨਾਂ ਲਈ 42 ਕਰੋੜ 32 ਕਰੋੜ ਰੁਪਇਆ ਰੱਖਿਆ ਸੀ ਵਿਕਾਸ ਦੇ ਕੰਮਾਂ ਲਈ ਕੁੱਲ ਇਹਦਾ 70 ਕਰੋੜ ਰੁਪਇਆ ਬਣ ਜਾਂਦਾ ਤੇ ਇਹਦੇ ਵਿੱਚ ਜਿਹੜਾ ਪਿਛਲੇ ਸਾਲ ਦਾ 28 ਕਰੋੜ ਰੁਪਇਆ 38 ਕਰੋੜ ਰੁਪਇਆ ਪਾ ਕੇ ਸਾਡਾ ਆਪਣਾ ਬੈਲੈਂਸ ਕਰਕੇ 115 ਕਰੋੜ ਰੁਪਏ ਦਾ ਸਾਡਾ ਬਜਟ ਹੈ ਇਹ ਰਾਜ ਪਾਸ ਕੀਤਾ ਇਹਦੇ ਵਿੱਚ ਜਿਹੜੀ ਕੁੱਲ ਆਮਦਨ ਤੋਂ ਜਿਵੇਂ ਵੈਟ ਤੇ ਜੀਐਸਟੀ ਤੋਂ ਜਿਹੜੀ ਪ੍ਰਾਪਤ ਆਮਦਨ ਹੈ ਜਿਹੜੀ ਅਸੀਂ ਕਹਿੰਦੇ ਕਿ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਕਰਨੀ ਹੈ ਆਮਦਨ ਕਿ ਉਹਦੇ ਵਿੱਚ ਅਸੀਂ ਤਜਵੀਜ਼ ਰੱਖੀ ਕਿ 85 ਲੱਖ ਰੁਪਏ ਅਸੀਂ ਇਹ ਤੋਂ ਕਰਨਾ ਤੇ ਉਹਦੇ ਵਿੱਚ ਜਿਹੜਾ ਪਿਛਲੇ ਸਾਲ ਦਾ ਇੱਕ ਟੀਚਰ ਆਪਕੇ ਆਪਾਂ ਰੱਖੇ ਕਿ ਵੈਟ ਤੇ ਜੀਐਸਟੀ ਤੋਂ ਜੋ ਅਸੀਂ ਪਿਛਲੇ ਸਾਲ ਐਸਟੀਮੇਟ ਲਗਾਇਆ ਸੀ ਵੀ ਅਸੀਂ ਇੰਨਾ ਕਲੈਕਸ਼ਨ ਕਰਾਂਗੇ ਉਹਦਾ 90% ਅੱਜ ਤੱਕ ਕਰ ਚੁੱਕੇ ਇਹ ਜਿਹੜਾ ਖਰਚਾ ਤੁਹਾਨੂੰ ਦੱਸਿਆ ਜਾਂ ਬਕਾਇਆ ਦੱਸਿਆ ਫਰਵਰੀ ਮਹੀਨੇ ਤੱਕ ਦਾ ਸਾਡਾ ਜਿਹੜਾ ਕਿਉਂਕਿ ਮਾਰਚ ਦੇ ਵਿੱਚ ਅਸੀਂ ਹਜੇ ਹੋਰ ਆਮਦਨ ਹੋਣ ਦੀ ਪੋਸਿਬਿਲਟੀ ਆ ਤੇ ਜਿਹੜੀ ਬਿਜਲੀ ਤੋਂ ਚੁੰਗੀ ਪ੍ਰਾਪਤ ਹੈ 2025-26 ਦੇ ਵਿੱਚ ਅਸੀਂ ਰੱਖਿਆ ਵੀ 35 ਲੱਖ ਰੁਪਈਆ ਸੀ ਇਹਨਾਂ ਤੋਂ ਰੱਖਣਾ ਵੀ ਜਿਹੜਾ ਸਾਡਾ ਪ੍ਰਾਪਤ ਹੋਵੇ ਪ੍ਰੋਪਰਟੀ ਟੈਕਸ ਤੋਂ ਅਸੀਂ ਪੌਸਿਬਿਲਟੀ ਹੈ ਕਿ ਦੋਸਤੋ 2.50 ਕਰੋੜ ਰੁਪਇਆ ਅਸੀਂ ਰੱਖਿਆ ਕਿ ਆਪਾਂ ਟੀਚਾ ਮਿੱਥਿਆ ਹੋਇਆ ਵੀ ਜਿਹੜਾ ਰੱਖਣਾ ਹੈ ਐਕਸਾਈਜ਼ ਡਿਊਟੀ ਤੋਂ ਜਿਹੜਾ ਅਸੀਂ ਟੀਚਾ ਰੱਖਿਆ ਕਿ 79 ਲੱਖ ਰੁਪਏ ਦਾ ਟੀਚਾ ਮਿੱਥਿਆ ਕਿ ਆਪਾਂ ਉਹਦੇ ਤੋਂ ਰੱਖਣਾ ਤੇ ਪਿਛਲੇ ਸਾਲ ਦੇ ਵਿੱਚ ਅਸੀਂ 64.12 ਲੱਖ ਰੁਪਏ ਦੀ ਆਮਦਨ ਪ੍ਰਾਪਤ ਹੋਈ ਸੀ ਐਕਸਾਈਜ਼ ਤੋਂ ਜਿਹੜਾ ਅਸੀਂ ਮਿੱਥਿਆ ਹੋਇਆ ਟੀਚਾ ਉਹਦੇ ਵਿੱਚ 75% ਜਾਨੀ ਕਿ 75% ਐਕਸਾਈਜ਼ ਡਿਊਟੀ ਤੋਂ ਅਸੀਂ ਅੱਜ ਤੱਕ ਹੋਏ ਹਜੇ ਮਾਰਚ ਕਰਕੇ ਹਜੇ ਉਹ ਜਿਹੜਾ ਅਨੁਮਾਨਤ ਖਰਚੇ ਤੇ ਜਿਹੜੀ ਆਮ ਆਮਦਨ ਹੈ ਉਹਦੇ ਚਾਣੀ ਵਾਟਰ ਸਪਲਾਈ ਤੇ ਸੀਵਰੇਜ ਬੋਰਡ ਤੋਂ ਜਿਹੜਾ ਅੱਜ ਅਸੀਂ ਪਿਛਲੀ ਵਾਰ 26 ਲੱਖ ਰੁਪਏ ਰੱਖਿਆ ਸੀ ਉਹਦਾ ਤੇ 30 ਲੱਖ ਰੁਪਈਆ ਅਸੀਂ ਸਾਨੂੰ ਮਿਲਿਆ ਤੇ ਜਾਨੀ ਕਿ ਆਪਾਂ 100% ਤੋਂ ਉੱਪਰ ਜਿਹੜਾ ਕਲੈਕਸ਼ਨ ਕੀਤੀ ਆ ਤੇ ਅਗਲਾ ਟੀਚਾ ਅਸੀਂ ਵਾਟਰ ਸਪਲਾਈ ਤੋਂ 26 ਲੱਖ ਰੁਪਏ ਦਾ ਰੱਖਿਆ ਸੀਵਰੇਜ ਮਾਧੇ ਦੀਨ 32 ਲੱਖ ਰੁਪਏ ਦਾ ਆਪਾਂ ਰੱਖਿਆ ਵੀ ਸਾਨੂੰ ਉਹਦੀ ਪ੍ਰਾਪਤੀ ਹੋਣੀ ਕੁੱਲ ਅਸੀਂ 58 ਲੱਖ ਵਾਟਰ ਸਪਲਾਈ ਤੇ ਸੀਵਰੇਜ ਤੋਂ ਹੈ ਜਿਹੜੀ ਵੈਟ ਤੇ ਤਹਿ ਬਾਜ਼ਾਰੀ ਦਾ ਇਹਦੇ ਵਿੱਚ 2025-26 ਦੇ ਵਿੱਚ 7 ਲੱਖ ਰੁਪਏ ਦਾ ਟੀਚਾ ਮਿੱਥਿਆ ਹੋਰ ਜਿੰਨੇ ਦੂਜੇ ਸਾਧਨ ਹੈ 5 ਕਰੋੜ 70 71 ਲੱਖ ਦਾ ਟੀਚਾ ਰੱਖਿਆ ਹੋਇਆ ਤੇ ਜਿਹੜਾ ਖਰਚਾ ਇਹ ਤੁਹਾਨੂੰ ਦੱਸ ਦਿੱਤਾ ਅਮਲੇ ਤੇ ਕੀ ਸਾਡਾ ਆਉਣ ਵਾਲੇ ਸਮੇਂ ਦੇ ਵਿੱਚ ਇੰਨਾ ਹੋਣਾ ਤੇ ਡਿਟੇਲ ਅਲੱਗ-ਅਲੱਗ ਹੈ ਵੀ ਇਲੈਕਸ਼ਨ ਤੇ ਕੀ ਹੋਣਾ ਆ ਜਿਹੜਾ ਨੱਟਸ਼ੈਲ ਸਾਡਾ ਬਜਟ ਸੀ ਜੀ ਭਾਜੀ ਸ਼ਹਿਰ ਦੀ ਬਹੁਤ ਵੱਡੀ ਪ੍ਰੋਬਲਮ ਹੈ ਮੀਟ ਮਾਰਕੀਟ ਲੈਂਡ ਨਹੀਂ ਮਿਲ ਰਹੀ ਕੋਈ ਵੀ ਲੈਂਡ ਜਿੱਥੇ ਅਸੀਂ ਲੈਂਡ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿਤੇ ਲੱਗੀ ਜਾਵੇ ਉਥੇ ਦੇ ਜਿਹੜਾ ਨਿਵਾਸੀ ਹੈ ਆਲੇ ਦੁਆਲੇ ਦੇ ਲੋਕ ਹੈ ਉਹ ਵਿਰੋਧ ਕਰ ਦਿੰਨੇ ਤੇ ਜਿਹੜੀ ਸਾਡੇ ਕੋਲ ਜਿਹੜੀ ਮਿਨਿਸਪਲ ਕਾਉਂਸਲ ਦੀ ਲੈਂਡ ਹੈ ਕੱਲੀ ਜਿਹੜੀ ਆਪਾਂ ਕਿੱਥੇ ਲਾਇਆ ਜਾ ਸਕਦਾ ਉਹ ਮਲੂਕਪੁਰ ਦੇ ਨੇੜੇ ਆ ਪਰ ਸਲੈਕਟਰ ਹਾਊਸ ਤੁਹਾਡਾ ਬੰਦ ਪਿਆ ਕਿ ਸਾਲ ਨਹੀਂ ਸਲੈਕਟਰ ਹਾਊਸ ਹਾਂਜੀ ਸਲੈਕਟਰ ਹਾਊਸ ਬੰਦ ਹੋਣ ਦਾ ਕਾਰਨ ਐਨਜੀਟੀ ਦੀਆਂ ਕਈ ਰਿਪੋਰਟਸ ਆ ਜਿਹੜੀਆਂ ਪਰਮਿਸ਼ਨਸ ਆ ਉਹ ਰਹਿੰਦੀਆਂ ਸਾਡੀ ਇਨਫਰਾਸਟ੍ਰਕਚਰ ਤਿਆਰ ਹੈ ਬਿਲਡਿੰਗ ਤਿਆਰ ਹੈ ਸਾਰਾ ਖਰਚਾ ਕਰ ਦਿੱਤਾ ਹੋਇਆ ਜਿਹੜੀ ਸਾਡੀ ਡਿਊਟੀ ਹੈ ਪਰ ਪੋਲੂਸ਼ਨ ਕੰਟਰੋਲ ਬੋਰਡ ਤੇ ਐਨਜੀਟੀ ਦੀਆਂ ਕਈ ਪਰਮਿਸ਼ਨਸ ਆ ਜਿਹੜੀਆਂ ਸਾਡੇ ਕੋਲ ਹਜੇ ਤੱਕ ਅਸੀਂ ਕਹਿਣ ਦਾ ਮਤਲਬ ਕੀ ਆਪਾਂ ਨਹੀਂ ਪ੍ਰਾਪਤ ਹੋਈਆਂ ਅਸੀਂ ਅਪਲਾਈ ਕਰ ਦਿੱਤੇ ਹੋਏ ਸਾਰੇ ਐਮਸੀਏ ਤੁਹਾਡੇ ਸਾਰੇ ਐਮਸੀਏ ਮਜੂਦ ਸਿਗੇ ਜੀ ਅੱਜ ਇੱਕ ਸ਼੍ਰੀਮਤੀ ਸਰੋਜ ਬਾਲਾ ਤੇ ਦੂਸਰਾ ਮੈਡਮ ਵੀਨਾ ਰੀ ਜੀ ਤੇ ਰਜੇਸ਼ ਚੌਧਰੀ ਤੇ ਰਣਜੀਤ ਲੱਖੀ ਜੀ ਨਹੀਂ ਸੀ ਹਾਂ ਜੀ ਕੌਂਸਲਰ ਤੁਹਾਡਾ ਪ੍ਰੋਪਰਲੀ ਯੂਜ਼ ਹੋ ਰਿਹਾ ਕੌਂਸਲਰ ਆਪਾਂ ਉੱਪਰ ਆ ਗਏ ਕਿ ਅਸੀਂ ਦੋ ਗਊਸ਼ਾਲਾ ਨੂੰ ਇੱਕ ਨਗਰ ਕੌਂਸਲ ਨੂੰ ਮਾਣ ਹੈ ਸ਼ਹਿਰ ਦੀ ਹੱਦ ਤੋਂ ਬਾਹਰ ਹੋਣ ਦੇ ਬਾਵਜੂਦ ਵੀ ਅਸੀਂ 50-50 ਹਜ਼ਾਰ ਰੁਪਈਆ ਦੇ ਰਹੇ ਤੇ ਮੈਂ ਇਹ ਬਜਟ ਦੀ ਜੇ ਅੱਜ ਗੱਲ ਕਰ ਲਈਏ ਇਹਦੇ ਤੋਂ ਵੀ ਜ਼ਿਆਦਾ ਇੰਪੋਰਟੈਂਟ ਹੈ ਵੀ ਇਹ ਆਪਾਂ ਕੁਐਸਚਨ ਦਾ ਜਵਾਬ ਦੇ ਦਾਂਗੇ ਜਿਹੜੀ ਕਾਉ ਦੀ ਤੁਸੀਂ ਕਹਿੰਦੇ ਕਿ ਆਪਾਂ ਦੀ ਜਿਹੜੀ ਐਨੀਮਲ ਸਟ੍ਰੇ ਜਿਹੜੀ ਸਟ੍ਰੇ ਐਨੀਮਲਸ ਹੈ ਕਿ ਆਪਾਂ ਕਹਿੰਦੇ ਕਿ ਸਟ੍ਰੇ ਐਨੀਮਲ ਨੂੰ ਫੜਿਆ ਨਹੀਂ ਜਾ ਰਿਹਾ ਜਾ ਉਹਦੇ ਵਿੱਚ ਮੈਂ ਪਹਿਲਾਂ ਵੀ ਸ਼ਹਿਰ ਵਾਸੀਆਂ ਨੂੰ ਬੇਨਤੀ ਕੀਤੀ ਸੀ ਕਿ ਸਟ੍ਰੇ ਐਨੀਮਲਸ ਨੂੰ ਕੌਂਸਲ ਸਿਰਫ ਖਰਚਾ ਕਰ ਸਕਦੀ ਕੌਂਸਲ ਖਰਚਾ ਕਰ ਸਕਦੀ ਪਰ ਸਟ੍ਰੇ ਐਨੀਮਲ ਨੂੰ ਸਾਡੇ ਲੋਕਾਂ ਨੂੰ ਵੀ ਚਾਹੀਦਾ ਕਿ ਜਦੋਂ ਉਹਨਾਂ ਦਾ ਪਸ਼ੂ ਦੁੱਧ ਦੇਣਾ ਬੰਦ ਕਰ ਦਿੰਦਾ ਮੈਂ ਖਾਸ ਕਰਕੇ ਪਿੰਡ ਵਾਸੀਆਂ ਨੂੰ ਵਾਲੇ ਵਾਲਿਆਂ ਨੂੰ ਜਾਂ ਸ਼ਹਿਰ ਵਾਸੀਆਂ ਨੂੰ ਵੀ ਕਹਿਣਾ ਕਿ ਜਦੋਂ ਬੰਦ ਕਰਨਾ ਦੁੱਧ ਦੇਣਾ ਤਾਂ ਉਦੋਂ ਅਸੀਂ ਉਹਨੂੰ ਬੇਦਬੀ ਲਈ ਜਾਂ ਉਹਨਾਂ ਨੂੰ ਉਹਨਾਂ ਦੇ ਸਹਾਰੇ ਤੇ ਛੱਡ ਕੇ ਸ਼ਹਿਰ ਛੱਡ ਜਾਂਦੇ ਹਾਂ ਹਾਂਜੀ 115 ਕਰੋੜ ਦਾ ਬਜਟ ਤਾਂ ਤੁਸੀਂ ਕਹਿ ਰਹੇ ਪਰ ਇਹਦੀ ਫੈਸਲਾ ਹਾਂਜੀ ਮੈਂ ਇਹਦੇ ਬਾਰੇ ਕਹਿਣਾ ਕਿਉਂਕਿ ਅੱਜ ਚੰਗੀ ਗੱਲ ਸੀ ਕਿਉਂਕਿ ਬਜਟ ਇੱਕ ਉਹ ਉਹ ਦਸਤਾਵੇਜ਼ ਹੈ ਕੀ ਕੱਲਾ ਡਵੈਲਪਮੈਂਟ ਦਾ ਨਹੀਂ ਹੁੰਦਾ ਬਜਟ ਦੇ ਵਿੱਚ ਜਿਹੜੇ ਇੱਥੇ ਦੇ ਅਮਲਾ ਹੈ ਜੇ ਮੰਨ ਲਓ ਕਿ ਅਸੀਂ ਅੱਜ ਕਿਸੇ ਬਜਟ ਦੇ ਵਿੱਚ ਕੋਈ ਰੌਲਾ ਰੱਪਾ ਪਾਉਂਦੇ ਕਿ ਸਾਡੇ ਵੱਲੋਂ ਕੋਈ ਬਜਟ ਨੂੰ ਫੇਲ ਕਰਨੀ ਜਾਂਦੇ ਤਾਂ ਜਿਹੜਾ ਅਮਲਾ ਹੈ ਜਾਂ ਕਿਸੇ ਦਾ ਸੀ ਖਰਚਾ ਕਰਨਾ ਉਹਨਾਂ ਤਨਖਾਹਾਂ ਆ ਉਹ ਰੁਕ ਜਾਂਦੀਆਂ ਪਰ ਇਹ ਤੁਹਾਡਾ ਕੁਐਸਚਨ ਬਹੁਤ ਚੰਗਾ ਹੈ ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿੰਦਾ ਅਸੀਂ ਪਹਿਲਾਂ ਵੀ ਪ੍ਰੈਸ ਵਾਰਤਾ ਕੀਤੀ ਸੀ ਆਉਣ ਵਾਲੇ ਸਮੇਂ 'ਚ ਬਹੁਤ ਵੱਡਾ ਸੰਘਰਸ਼ ਕਰੂੰਗੇ ਬਹੁਤ ਵੱਡਾ ਮੇਰਾ ਸ਼ਬਦ ਕਹਿਣ ਦਾ ਵੀ ਤਰੀਕਾ ਹੈ ਤੇ ਵੱਡਾ ਵੀ ਵੀ ਜਿਹੜੇ ਟੈਂਡਰ ਰੋਕੇ ਹੋਏ ਸਰਕਾਰ ਨੂੰ ਸ਼ਰਮ ਕਰਨੀ ਚਾਹੀਦੀ ਇਸ ਗੱਲ ਦੀ ਉਹ ਕਿਦਾਂ ਕੱਲ ਸਾਡੇ ਵਿਧਾਨ ਸਭਾ ਦੇ ਵਿੱਚ ਪਾਸ ਹੋਇਆ ਕਿ 10 ਕਰੋੜ ਰੁਪਏ ਅਸੀਂ ਸ਼ਹਿਰ ਦੀ ਸੁੰਦਰੀ ਕਰਨ ਲਈ ਲਾਣ ਰਹੇ ਬਹੁਤ ਚੰਗੀ ਗੱਲ ਹੈ ਪਰ ਮੈਂ ਸ਼ਹਿਰ ਵਾਸੀਆਂ ਨੂੰ ਮੰਤਰੀ ਸਰਦਾਰ ਹਰਜੋਤ ਸਿੰਘ ਜੀ ਬਹਿਸ ਨੂੰ ਤੁਹਾਡੇ ਰਾਹੀਂ ਕਹਿਣਾ ਕਿ ਜਿਹੜੇ ਅਸੀਂ ਮਤੇ ਪਾਸ ਕੀਤੇ ਹੋਏ ਯਾਰ ਉਹਨਾਂ ਤੇ ਤਾਂ ਕਲਮ ਚਲਾ ਲਓ ਤੁਸੀਂ ਉਹਨਾਂ ਤੇ ਕਿਉਂ ਬੈਠੇ ਹੋ ਇੱਥੇ ਰੱਖ ਕੇ ਆਪਣੇ ਥੱਲੇ ਰੱਖ ਕੇ ਕਿਉਂ ਬੈਠੇ ਦਬਾ ਕੇ ਕਿਉਂ ਬੈਠੇ ਹੋ ਜੇ ਉਹਦੇ ਚ ਕਮੀ ਪੇਸ਼ੀ ਹੈ ਸਰਕਾਰ ਨੇ ਕੀ ਕੀਤਾ ਮੰਨ ਲਓ ਇਹ ਸਾਡੇ ਤੇ ਅਲੀਗੇਸ਼ਨ ਲਾਣੇ ਬੜੀਆ ਪ੍ਰੈਸ ਕਾਨਫਰੰਸ ਕਰਦੇ ਜਾਂ ਤਾਂ ਇੱਕ ਤੇ ਲਾਈਵ ਬਿਠਾ ਲਿਓ ਉਹਨਾਂ ਨੂੰ ਵੀ ਜਿਨ੍ਹਾਂ ਨੇ ਕੱਲ ਰਾਤ ਕੀਤੀ ਸਾਨੂੰ ਵੀ ਬਿਠਾ ਲੈਣ ਠੀਕ ਹੈ ਸੱਚ ਦਾ ਸੱਚ ਝੂਠ ਦਾ ਝੂਠ ਪਤਾ ਲਾਜੋ ਮੈਂ ਉਹਨਾਂ ਦੇ ਖਿਲਾਫ ਇੱਥੇ ਬੈਠਾ ਬੋਲੀ ਜਾਵਾਂ ਉੱਥੇ ਸਾਡੇ ਖਿਲਾਫ ਬੋਲੀ ਜਾਣ ਉਹਦਾ ਪਤਾ ਨਹੀਂ ਲੱਗਦਾ ਸੱਚ ਕੌਣ ਹੈ ਝੂਠ ਕੌਣ ਹੈ ਪਬਲਿਕ ਨੂੰ ਨਹੀਂ ਪਤਾ ਲੱਗ ਇੱਕ ਮਿੰਟ ਇਹਨਾਂ ਦੀ ਗੱਲ ਦਾ ਜਵਾਬ ਦੇ ਦਾਂ ਜਿਹੜੇ ਸਾਡੇ ਮਤੇ ਰੋਕੇ ਹੋਏ ਬੀਬੀਐਮਬੀ ਦੇ ਏਰੀਆ ਦੇ ਵਿੱਚ ਡਵੈਲਪਮੈਂਟ ਦੇ ਰੋਕੇ ਹੋਏ ਕਟੋ-ਕਟ 15 ਤੋਂ ਲੈ ਕੇ 20 ਕਰੋੜ ਦੇ ਕੰਮ ਰੋਕੇ ਹੋਏ ਸ਼ਹਿਰ ਵਾਸੀ ਸਾਨੂੰ ਮਾੜਾ ਚੰਗਾ ਕਹਿੰਦੇ ਉਹਨਾਂ ਦਾ ਰਾਈਟ ਹੈ ਕਹਿਣਾ ਚਾਹੀਦਾ ਜਦੋਂ ਅਗਲੇ ਨੂੰ ਸੁਵਿਧਾਵਾਂ ਨਹੀਂ ਮਿਲਦੀਆਂ ਮੰਤਰੀ ਸਾਹਿਬ ਨੂੰ ਵੀ ਕਹਿਣਾ ਭਗਵੰਤ ਮਾਨ ਜੀ ਨੂੰ ਵੀ ਕਹਿਣਾ ਲੋਕਲ ਬਾਡੀਜ਼ ਨੂੰ ਵੀ ਕਹਿਣਾ ਮੰਤਰੀ ਸਾਹਿਬ ਨੂੰ ਯਾਰ ਤੁਹਾਡੇ ਕੋ ਕਿਹੜੀ ਇਹਨਾਂ ਨੇ ਇੱਕ ਟੀਮ ਬਣਾਈ ਹੋਈ ਅਸੀਂ ਕੋਈ ਟੈਂਡਰ ਅਲਾਟ ਕੀਤਾ ਮੰਨ ਲਓ ਅਸੀਂ ਵੀ ਇਨਕੀ ਸਰਕਾਰ ਨੇ ਇੱਥੇ ਜਿਹੜੇ ਸਾਡੇ ਅਫਸਰਾਂ ਨੇ ਉਹਦੀ ਅਲਾਟਮੈਂਟ ਤੋਂ ਪਹਿਲਾਂ ਏਰੀਆ ਦੇ ਵਿੱਚ ਇੱਕ ਟੀਮ ਇਹਨਾਂ ਦੀ ਵਿਜ਼ਿਟ ਕਰਦੀ ਉਹਨਾਂ ਨੂੰ ਉਹਨਾਂ ਨੂੰ ਫੀਸ ਵੀ ਦਿੱਤੀ ਜਾਂਦੀ ਸਰਕਾਰ ਦੀ ਨੀਤੀ ਹੈ ਸਾਡੀ ਪਾਲਿਸੀ ਨਹੀਂ ਹੈ ਉਹਦੇ ਵਿੱਚ ਅਸੀਂ ਫੀਸ ਵੀ ਪ੍ਰੋਵਾਈਡ ਕਰਦੇ ਫਿਰ ਉਹ ਜਦੋਂ ਬਿੱਲ ਪਾਸ ਹੋਣੇ ਤਾਂ ਪੰਜਾਬ ਸਰਕਾਰ ਕਟੜ ਇਮਾਨਦਾਰਾਂ ਦੀ ਸਰਕਾਰ ਉਹਨੂੰ ਦੇਖਦੀ ਆ ਕਿ ਇਹ ਬਿੱਲ 'ਚ ਕੋਈ ਗਲਤੀ ਤਾਂ ਨਹੀਂ ਤੇ ਅਸੀਂ ਤਾਂ ਹੈ ਹੀ ਨਹੀਂ ਅਫਸਰ ਇਹਨਾਂ ਦੇ ਆ ਜਿਹੜੇ ਹੁਣ ਵੀ ਸੱਪ ਦੀ ਕੁੰਡਲੀ ਬਣਾ ਕੇ ਬੈਠੇ ਅੱਜ ਅਸੀਂ ਕਲੇਸ਼ ਤਾਂ ਨਹੀਂ ਪਾਇਆ ਕਿਉਂਕਿ ਲੋਕਾਂ ਦੀਆਂ ਤਨਖਾਹਾਂ ਰੁਕ ਜਾਂਦੀਆਂ ਫਿਰ ਲੋਕਾਂ ਨੇ ਸਾਨੂੰ ਕਹਿਣਾ ਨਿਊਸੈਂਸ ਪੈਦਾ ਕਰਦੇ ਇਹ ਲੋਕ ਕਿ ਖੁਸ਼ੀ ਦੇ ਵੀ ਸਾਡੀ ਰੋਟੀ ਚੱਲਣੀ ਬੰਦ ਹੋ ਗਈ ਇਹ ਰਾਜਨੀਤੀ ਕਰਦੇ ਮੈਂ ਤੁਹਾਡੇ ਮਾਧਿਅਮ ਰਾਈ ਸਰਦਾਰ ਹਰਜੋਤ ਸਿੰਘ ਜੀ ਬਹਿਸ ਜੀ ਨੂੰ ਕਟੜ ਇਮਾਨਦਾਰਾਂ ਦੀ ਸਰਕਾਰ ਨੂੰ ਕਹਿਣਾ ਚਾਹਨਾ ਕਿ ਕਟੜ ਇਮਾਨਦਾਰੀ ਤੋਂ ਘਟਾ ਲਓ ਥੋੜੀ ਜਿਹੀ ਇਮਾਨਦਾਰੀ ਜਿਹੜੇ ਸਾਡੇ ਮਤੇ ਪਾਸ ਕੀਤੇ ਹੋਏ ਇਹਨਾਂ ਦੀ ਨੀਤ ਕੀ ਆ ਲਾਈਵ ਜੇ ਚੱਲ ਰਿਹਾ ਹੋਵੇ ਇਹਨਾਂ ਦੀ ਨੀਤ ਇਹ ਆ ਕਿ ਅਸੀਂ ਮਤੇ ਪਾਸ ਕੀਤੇ ਹੋਏ ਅਗਲੇ ਸਾਲਾਂ ਕੌਂਸਲ ਨੇ ਭੰਗ ਹੋ ਜਾਣਾ ਅਗਲੇ ਸਾਲ ਇਹਨਾਂ ਦਿਨਾਂ ਜਦੋਂ ਅਸੀਂ ਕੌਂਸਲ ਨੂੰ ਛੱਡ ਦੇਣਾ ਫਿਰ ਇਹੀ ਕੁਰਸੀਆਂ ਤੇ ਇਹਨਾਂ ਦੇ ਉਹ ਠੇਕੇਦਾਰਾਂ ਨੇ ਬੈਠਣਾ ਜਿਹੜੇ ਪ੍ਰੈਸ ਕਾਨਫਰੰਸਾਂ ਦੇ ਵਿੱਚ ਬੈਠ ਕੇ ਕਰਦੇ ਫਿਰ ਇਹਨਾਂ ਨੇ ਆਪਣੇ ਬੰਦਿਆਂ ਨੂੰ ਅੱਜ ਵੀ ਅਲਾਟ ਦੇ ਰਹੇ ਕੰਮ ਮੈਂ ਤੁਸੀਂ ਗੱਲ ਦੂਜੇ ਪਾਸੇ ਨੂੰ ਛੇਵਲੀ ਪਿਛਲੀ ਵਾਰ ਇਹਨਾਂ ਨੇ ਸਾਡੇ ਤੇ ਇਲਜ਼ਾਮ ਲਾਇਆ ਸੀ ਕਿ ਅਸੀਂ ਕਾਂਗਰਸੀ ਕੰਮ ਨਹੀਂ ਹੋਣ ਦਿੰਦੇ ਮੈਂ ਠੇਕੇਦਾਰ ਭਰਾਵਾਂ ਦਾ ਕਿਸੇ ਦਾ ਕੰਮ ਨਹੀਂ ਰੋਕਣਾ ਚਾਹੁੰਦਾ ਚਾਹੇ ਉਹ ਆਮ ਆਦਮੀ ਪਾਰਟੀ ਦੇ ਆ ਚਾਹੇ ਸਾਡੀ ਪਾਰਟੀ ਦੇ ਉਹਨਾਂ ਦੀ ਪਾਰਟੀ ਕੋਈ ਨਹੀਂ ਹੁੰਦਾ ਕੰਮਕਾਰ ਹੈ ਜਿਹੜੀ ਪ੍ਰੈਸ ਕਾਨਫਰੰਸ ਸੀ ਫਰੈਸਟੋਰੈਂਟ ਦੇ ਵਿੱਚ ਕੀਤੀ ਉਹਦੇ ਉੱਤੇ ਠੇਕੇਦਾਰ ਬੈਠੇ ਹੋਏ ਸੀ ਬਿੱਲ ਵੀ ਉਹਨਾਂ ਨੇ ਦਿੱਤਾ ਇਹਨਾਂ ਦੀ ਪ੍ਰੈਸ ਕਾਨਫਰੰਸ ਗੱਲ ਇਹ ਹੈ ਠੇਕੇਦਾਰੀ ਕਰਨਾ ਕੋਈ ਪਾਪ ਥੋੜਿਆ ਹੈ ਮੈਰਿਟ ਦੇ ਆਧਾਰ ਤੇ ਕੰਮ ਲਓ ਸਾਨੂੰ ਕੋਈ ਇਤਰਾਜ਼ ਨਹੀਂ ਆ ਪਰ ਯਾਰ ਤੁਸੀਂ ਸੱਚ ਤਾਂ ਬੋਲੇ ਤੁਸੀਂ ਇੱਕ ਗੱਲ ਹੈ ਮੰਤਰੀ ਸਾਹਿਬ ਨੂੰ ਤੁਹਾਡੇ ਰਾਹੀਂ ਤੁਸੀਂ ਵੀ ਪ੍ਰੈਸ ਕਾਨਫਰੰਸ ਪੁੱਛ ਰਹੇ ਉਹਨਾਂ ਨੇ ਦੱਸਿਆ ਇਹ ਇਲਜ਼ਾਮ ਦਾ ਕੀ ਜਵਾਬ ਦੇਣਾ ਇਹ ਖਾਂਦੇ ਆ ਜੀ ਯਾਰ ਖਾਂਦੇ ਆ ਤਾਂ ਸਾਡੇ ਤੇ ਐਕਸ਼ਨ ਲਓ ਇੱਕ ਆਦਾ ਹੀ ਬਹਾਨਾ ਹੈ ਕਿ ਲਾਈਵ ਹੋ ਕੇ 2 ਮਿੰਟ ਕਹਿ ਦੇਣਾ ਤੁਸੀਂ ਪੈਸਾ ਖਾਂਦੇ ਕਿਸੇ ਤੇ ਵੀ ਇਲਜ਼ਾਮ ਲਾਣਾ ਸੌਖਾ ਇੱਕ ਪੈਸੇ ਦਾ ਇਲਜ਼ਾਮ ਕੱਢੋ ਮੇਰੀ ਗੱਲ ਸੁਣੋ ਮੰਤਰੀ ਸਾਹਿਬ ਨੂੰ ਅਸੀਂ ਬੇਨਤੀ ਕਰਦੇ ਲੋਕਲ ਬਾਡੀਜ਼ ਡਿਪਾਰਟਮੈਂਟ ਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਇਹ ਕਹਿੰਦੇ ਹੋਰ ਕੱਟੜ ਇਮਾਨਦਾਰ ਦੋ ਆਗੇ ਸਤਿੰਦਰ ਜੈਨ ਜੀ ਤੇ ਮਨੀਸ਼ ਸੋਧਿਆ ਜੀ ਜਿਹੜੇ ਜੇਲ੍ਹ ਕੱਟ ਕੇ ਸ਼ਰਾਬ ਨੀਤੀ ਦੇ ਵਿੱਚ ਉਹ ਵੀ ਕੱਟੜ ਇਮਾਨਦਾਰ ਅਸੀਂ ਉਹ ਕੱਟੜ ਬੇਈਮਾਨ ਹੈ ਉਹ ਸਾਰੇ ਕੱਟੜ ਇਮਾਨਦਾਰਾਂ ਦੀ ਟੀਮ ਹੈ ਉਹਨਾਂ ਨੂੰ ਬੇਨਤੀ ਕਰਦੇ ਕਿ ਤੁਸੀਂ 10 ਕਰੋੜ ਨੂੰ ਲਿਆ ਕੇ ਕਰਨਾ ਕੀ ਹੈ ਜਿਹੜੇ ਸਾਡੇ ਪਾਸ ਕੀਤੇ ਹੋਏ ਕੰਮ ਸਾਡੇ ਕੰਮ ਤਾਂ ਪਾਸ ਹੋਣ ਦੋ ਕੰਮਾਂ ਨੂੰ ਤੁਸੀਂ ਰੀਬਨ ਆਪ ਕੱਟਦੇ ਆਪਣੇ ਬੋਰਡ ਲਾ ਲਿਓ ਮੈਂ ਤਾਂ ਉਹ ਹੈ ਜੀ ਤੁਸੀਂ ਤਾਂ ਜਵਾਬ ਦੇ ਰਹੇ ਹੋ ਟੈਂਡਰ ਲੱਗਣੀ ਇਹਨਾਂ ਨੇ ਜਾਣ ਬੁੱਝ ਕੇ ਨਹੀਂ ਕੀਤੀ ਉਹ ਪੇਪਰਾਂ ਦੇ ਕਰਕੇ ਰੋਕਿਆ ਮੇਰੀ ਇੱਕ ਗੱਲ ਸੁਣੋ ਉਹਨਾਂ ਨੂੰ ਕਹੋ ਮੈਂ ਲਾਨਾ ਸ਼ਰਤ 10-10 ਲੱਖ ਰੁਪਏ ਦੀ ਪੇਪਰ ਮੈਂ ਦੱਸ ਦੂ ਪ੍ਰਾਈਵੇਟ ਕਿੱਥੇ ਪਾਉਂਦੇ ਮੇਰਾ ਮੂੰਹ ਨਾ ਖਲਾਓ ਕਿਹੜੀਆਂ ਕੋਠੀਆਂ ਦੇ ਵਿੱਚ ਪੇਪਰ ਪਾਏ ਮੈਂ ਦੱਸੂ ਅਸੀਂ ਜਿੱਥੇ ਰਹਨੇ ਆਪਣੇ ਪੈਸੇ ਦੇ ਪੁਆਈ ਦੇ ਕਿਹੜੀਆਂ ਕੋਠੀਆਂ 'ਚ ਲੱਖਾਂ ਰੁਪਇਆ ਮਿਊਨਿਸਪਲ ਕਾਉਂਸਲ ਦਾ ਖਰਚ ਹੋਇਆ ਮੈਨੂੰ ਨਾਂ ਪੜਕਾਓ ਨਾ ਮਿਲਾਓ ਮੰਤਰੀ ਸਾਹਿਬ ਜਿੱਥੇ ਜਿੱਥੇ ਤੁਸੀਂ ਹੁਣ ਵਿਸ਼ਵਾਸਸ਼ਾਲਾ ਨੇ ਮੇਰੇ ਵਾਰਡ ਦੇ ਵਿੱਚ ਸਪਾਰਸ਼ ਲੱਗੀ ਜਾ ਰਹੀ ਕਿ ਨਜਾਇਜ਼ਾ ਥੇ ਪੇਵਰ ਲਾਓ ਮੈਂ ਉਹਨਾਂ ਨੂੰ ਫੇਰ ਕਹਿਤਾ ਵੀ ਨਜਾਇਜ਼ ਦੀ ਗੱਲ ਛੱਡੋ ਸਾਡੇ ਭਰਾ ਐ ਲਾ ਦੇਣੇ ਪੇਵਰ ਕਹਿੰਦੇ ਫੋਨ ਨਹੀਂ ਕਰਨਾ ਟੱਕੇ ਨਾਲ ਲਵਾਣੇ ਟੱਕੇ ਨਾਲ ਮੈਂ ਉਹਨਾਂ ਨੂੰ ਵੀ ਕਹਿ ਦਿੰਦਾ ਆਪਾਂ ਨਹੀਂ ਲੱਗਣ ਦੇਣੇ ਟੱਕੇ ਨਾਲ ਕਿਤੇ ਨਾਲੇ ਗੱਲ ਸੁਣੋ ਜੀ ਜੇ ਲੋਕ ਸਾਡਾ ਸਿਰ ਪਾਰ ਦੇ ਵੀ ਗਲੀ ਨਹੀਂ ਬਣਨੀ ਮੈਂ ਕਿ ਆਪਨੇ ਘਰ ਪੇਵਰ ਲਵਾਣਾਂ ਜਾ ਕੇ ਲੋਕਾਂ ਦੀ ਦੀਵਾਨ ਤੇ ਪੇਵਰ ਲਾਨੇ ਕੋਈ ਬੰਦਾ ਇੱਕ ਕਹਿ ਦਵੇ ਨੰਗਲ ਸ਼ਹਿਰ ਦਾ ਵਾਸੀ ਨੰਗਲ ਸ਼ਹਿਰ ਦਾ ਵਾਸੀ ਕਹਿੰਦਾ ਬਾਹਰੋਂ ਆ ਜਾਂਦੀ ਨਹੀਂ ਗੱਲ ਕਰਦੇ ਨੰਗਲ ਸ਼ਹਿਰ ਦਾ ਵਾਸੀ ਇੱਕ ਬੰਦਾ ਕਹਿ ਦਵੇ ਕਿ ਅਸੀਂ ਉਹਦੀ ਗਲੀ 'ਚ ਅਸੀਂ ਉਹਦੇ ਘਰ 'ਚ ਜਾਂ ਅਸੀਂ ਉਹਦੇ ਮਕਾਨ ਦੇ ਆਲੇ-ਦੁਆਲੇ ਉਹਦੀ ਬਿਨਾਂ ਜਾਜ ਤੋਂ ਪੇਪਰ ਲਾਏ ਤੁਹਾਡੀ ਜੁੱਤੀ ਸਾਡੇ ਹਜ਼ਾਰ ਜੁੱਤੀਆਂ ਮਾਰਿਓ ਇਹ ਤੁਹਾਡੀਆਂ ਜੇ ਲੋਕਾਂ ਦੀ ਡਿਮਾਂਡ ਆ ਪੇਪਰ ਲਾਣਾ ਤੁਸੀਂ ਲੋਕਾਂ ਦੀਆਂ ਗਲੀਆਂ 'ਚ ਟੋਏ ਚਾਹਨੇ ਪਾਉਣ ਨੂੰ ਵੀ ਟੋਏ ਪਾ ਕੇ ਘੁਮਣ ਤੁਸੀਂ ਪੰਜਾਬ ਦੀ ਇੱਕ ਸੜਕ ਤੇ ਲੁੱਕ ਨਹੀਂ ਪਾਈ ਤੁਸੀਂ ਕੌਣ ਹੁੰਦੇ ਪੇਵਰ ਵਾਲੇ ਕਹਿਣ ਵਾਲੇ ਪੇਵਰ ਨਹੀਂ ਆ ਇਹਨਾਂ ਨੇ ਲੱਗਣ ਨਹੀਂ ਦੇਣੇ ਘਰਾਂ 'ਚ ਤਾਂ ਇਹਨਾਂ ਦੇ ਪੇਵਰ ਲੱਗ ਰਹੇ ਤੁਹਾਡੀ ਨਗਰ ਕੌਂਸਲ ਦੇ ਜਿਹੜੇ ਆਊਟਸੋਰਸਿੰਗ ਕਰਮਚਾਰੀ ਲੋਕਾਂ ਦੇ ਘਰਾਂ 'ਚ ਕੰਮ ਕੀ ਕੁੱਲ ਬਣਾ ਕੇ ਬੇਨਤੀ ਇਹ ਆ ਕਿ ਜਿਹੜੇ ਪੇਵਰ ਅਸੀਂ ਲਾ ਰਹੇ ਹਾਂ ਕਿਸੇ ਦੇ ਘਰ ਦੇ ਆਲੇ ਦੁਆਲੇ ਪੇਵਰ ਲਾਇਆ ਹੋਵੇ ਅਸੀਂ ਆਪਣੀ ਮਰਜ਼ੀ ਨਾਲ ਮੈਂ ਤੁਹਾਨੂੰ ਕਹਿਆ ਜੁੱਤੀ ਸਿਰ ਨਹੀਂ ਗਿਆ ਤੁਹਾਡੀ ਜੁੱਤੀ ਸਾਡੇ ਤੇ ਹਜ਼ਾਰ ਜੁੱਤੀਆਂ ਮਾਰਿਓ ਸਾਡਾ ਸਿਰ ਪਰ ਲੋਕ ਕਹਿੰਦੇ ਅਸੀਂ ਲਾਣੇ ਆ ਮੰਤਰੀ ਸਾਹਿਬ ਨੂੰ ਕਹੋ ਵੀ ਤੂੰ ਆ ਕੇ ਕਹੀ ਨਾ ਗਲੀਆਂ ਪੱਟ ਅਸੀਂ ਲੋਕਾਂ ਦੇ ਲਾਣੇ ਆ ਕਿੱਥੇ ਲੋਕ ਕਹੋਂਗੇ ਸਾਨੂੰ ਬਰਾਜ ਜਿਹੜੇ ਕੰਮ ਸਾਡੇ ਰੋਕੇ ਗਏ ਆ 50 ਵੀ ਜੁੜੇ ਮੈਂ ਸ਼ਹਿਰ ਦੀ ਮੇਰੀ ਗੱਲ ਸੁਣੋ ਪਾਰਕਾਂ ਦੇ ਕੰਮ ਰੋਕ ਲੇ ਸ਼ਹਿਰ ਦੇ ਜਿਹੜੇ ਨਵੀਨੀ ਕਰਨ ਦੇ ਰੋਕ ਲੇ ਸ਼ਹਿਰ ਦੀਆਂ ਸੜਕਾਂ ਦੇ ਰੋਕ ਲੇ ਸ਼ਹਿਰ ਦੀਆਂ ਜਿਹੜੀਆਂ ਗਲੀਆਂ ਟੁੱਟੀਆਂ ਉਹਨਾਂ ਦੇ ਰੋਕ ਲੇ ਜਿੱਥੇ ਸੀਵਰੇ ਦੀ ਰਿਪੇਅਰ ਆ ਉਹ ਰੋਕ ਲੇ ਇਹਨਾਂ ਨੂੰ ਕਹੋ ਜੇ ਤੂੰ ਰੋਕ ਨਹੀਂ ਆ ਕੰਮ ਹੋਰ ਤਾਂ ਹੋਰ ਇਹਨਾਂ ਨੇ ਟੈਂਡਰ ਲਾ ਕੇ ਯਾਰ ਤੁਸੀਂ ਆਪਣੇ ਬੰਦੇ ਨੂੰ ਟੈਂਡਰ ਦੇ ਲਓ ਮੈਂ ਕਹੇ ਠੇਕੇਦਾਰੀ ਕਰਦਾ ਵੀ ਆਪਾਂ ਲੈਣੇ ਟੈਂਡਰ ਸਾਡੇ ਕੋਲ ਨਹੀਂ ਟੈਂਡਰ ਟੂਨ ਦੇ ਲੋੜ ਨਾਲੇ ਆ ਕੁੱਤੇ ਕੰਮ ਸਾਡੇ ਕੋਲ ਨਹੀਂ ਹੁੰਦੇ ਵੀ ਕਮਿਸ਼ਨ ਉਹਨੂੰ ਦੋ ਕਮਿਸ਼ਨ ਉਹ ਤੋਂ ਲੈ ਲਓ ਸਾਨੂੰ ਸਭ ਪਤਾ ਕਿਹੜੀਆਂ ਕੋਠੀਆਂ ਤੇ ਟੈਂਡਰ ਲੱਗੇ ਹੋਏ ਆ 15 ਕਿਲੋਮੀਟਰ ਦੇ ਆੜ ਵਾਲੇ ਕਿਹੜੀ ਕੋਠੀ ਤੇ ਕਿਹੜਾ ਖਰਚ ਹੋਇਆ ਸਾਨੂੰ ਪਤਾ ਨਾ ਬੁਲਾਓ ਅਸੀਂ ਉਦੋਂ ਬੋਲਾਂਗੇ ਜਦੋਂ ਤੁਸੀਂ ਸਾਡੇ ਦੇ ਨਿੱਜੀ ਹੋਵੋਗੇ ਹੋਰ ਕੁੱਤੋ ਜੀ ਹਾਂਜੀ ਅਸੀਂ ਕਹਿੰਦੇ ਫਾਰਕਾਂ ਦਾ ਕੰਮ ਰੁਕਾਇਆ ਜਾਂ ਟੋ ਰੇਲੀਆਂ ਲੱਗ ਗਈਆਂ ਹੋਰ ਰੋਖ ਲੀਆਂ ਨਾ ਫੁੱਟਬਾਥ ਬਣ ਦਿੰ ਟੋਟਲ ਤੇ ਟੋਟਲ ਡਰਾਉਨ ਟ੍ਰਾਡਨ ਪੀਪਲ ਨੇ ਜਿਹੜੇ ਗਰੀਬੀ ਰੇਖਾ ਤੋਂ ਥੱਲੇ ਬੰਦੇ ਆ ਉਹਨਾਂ ਵਿਚਾਰੇ ਗਰੀਬਾਂ ਦੇ ਨਿਆਣਿਆਂ ਨੂੰ ਉਦੋਂ ਇੰਨੀ ਖੁਸ਼ੀ ਹੋਈ ਜਿੱਦਣ ਉੱਥੇ ਰੇਤਾ ਗਿਰਿਆ ਪਰ ਮੰਤਰੀ ਸਾਹਿਬ ਨੇ ਉਹ ਵੀ ਕੰਮ ਰੋਕਤਾ ਮੇਰੀ ਪਾਰਕ ਦਾ ਕਹਿੰਦੇ ਉੱਥੇ ਨਹੀਂ ਹੋਣਾ ਮੰਦਰਾਂ ਦੇ ਕੰਮ ਰੋਕਤੇ ਗੁਰਦੁਆਰਿਆਂ ਦੇ ਕੰਮ ਤੇ ਸਰਾਮਾਂ ਦੇ ਕੰਮ ਰੋਕਤੇ ਜਲਫਾ ਮਾਤਾ ਮੰਦਰ ਦੇ ਰੋੜ ਦਾ ਕੰਮ ਰੁਕਿਆ ਹੋਇਆ ਹਜੇ ਟੈਂਡਰ ਨਹੀਂ ਹੋ ਰਿਹਾ ਜਿਹੜਾ ਆ ਫੋਕਲ ਪੁਆਇੰਟ ਦਾ ਕੰਮ ਰੋਕਤਾ ਹੁਣ ਅਸੀਂ ਕੀ ਕਹੀਏ ਇਹ ਸਾਡੇ ਘਰ ਨੂੰ ਜਾਂਦੀਆਂ ਗਲੀਆਂ ਜਿੱਥੇ ਰੋਕੇ ਹੋਏ ਕੰਮ ਇੱਕ ਪੋਮਾ ਦੀ ਪਲਾ ਹ ਕਟਾਉਂਆ ਬਿਲਡਿੰਗ ਐਂਡ ਟਾਊਨ ਪਲਾਨਿੰਗ ਉਹਨਾਂ ਦੀ ਜਿਹੜੀ ਕਮੇਟੀ ਆ ਉਥੋਂ ਫੰਡ ਆਉਂਦਾ ਉਹ ਪੀ ਡਬਲਯੂ ਡੀ ਸੀ ਦਾ ਕਾਉਂਸਲ ਨਹੀਂ ਦਿੰਦਾ 50 ਲੱਖ ਨਗਰ ਕਾਉਂਸਲ ਲੱਗਣੇ ਨਹੀਂ ਪਾਰਕਿੰਗ ਲਈ ਬੇਸਿਕ ਜੇ ਕਚਹਿਰੀ ਇੱਥੇ ਆ ਗਈ ਨੰਗਲ ਦੇ ਵਿੱਚ ਤਾਂ ਮਾੜੀ ਗੱਲ ਤਾਂ ਨਹੀਂ ਮੇਰੀ ਗੱਲ ਸੁਣੋ ਰਿਕਸ਼ੇ ਵਾਲੇ ਦਾ ਕੰਮ ਵੀ ਚੱਲਿਆ ਇੱਥੇ ਚਾੜ ਦਾ ਕੰਬੀ ਚੱਲਿਆ ਇੱਥੇ ਲੋਕਾਂ ਨੂੰ ਵੀ ਸੌਕਾ ਹੋ ਗਿਆ ਘਰੋਂ ਪਰੌਂਠੇ ਖਾ ਕੇ ਜਦੇ ਆ ਕੇ ਫੇਰ ਮੁੜ ਕੇ ਚਾਹ ਪੀਂ ਚਲੇ ਜਾਂਦੇ ਵੀ ਤਰੀਕ ਪਾਉਂਗੀ ਹੁਣ ਆਪਾਂ ਆ ਜੂंगे ਸਾਰਿਆਂ ਨੂੰ ਹੋਇਆ ਨਾ ਇਹ ਚੰਗੀ ਗੱਲਾਂ ਤੇ ਇਹਨੂੰ ਤਾਂ ਉੱਥੇ ਵੀ ਰੋਕਦਾ ਜਿਹੜਾ ਜਿਹੜਾ ਖੜਾ ਹੋਇਆ ਉੱਪਰ ਜਿਹੜਾ ਸ਼ੈੱਡ ਹੈ ਉਹਦੇ ਆਲੇ ਦੁਆਲੇ ਦੀ ਜਿਹੜੀ ਬਾਉਂਡਰੀ ਹੈ 8.5 ਲੱਖ ਰੁਪਈਆ ਪਾਸ ਕਰਾਇਆ ਹੋਇਆ ਮੰਤਰੀ ਸਾਹਿਬ ਹੋਰ ਨਹੀਂ ਦਿੰਦੇ ਪਰਾਂ ਜੀ ਇੱਕ ਅਜੋਲੀ ਮੋੜ ਵਿਖੇ ਪ੍ਰਾਈਮੋ ਕੈਮੀਕਲ ਦਾ ਗੇਟ ਉਹ ਕੈਵਲ ਕੈ ਜਿਹੜੀ ਕੈਮੀਕਲ ਹੈ ਨਾ ਉਹਨਾਂ ਨੂੰ ਤੁਹਾਡੇ ਰਾਹੀਂ ਦੱਸਦਾ ਵੀ ਤੁਹਾਡੀ ਕੈਮੀਕਲ ਅਸੀਂ ਪੂਰਾ ਬਣਾਉਂਗੇ ਆਣ ਵਾਲੇ ਦੱਸ ਦੇਣਾ ਤੱਕਰ ਵੀ ਜਿਹੜੀਆਂ ਕੰਧਾਂ ਤੁਹਾਡੀ ਕਾਉਂਸਲ ਵੱਲ ਤੇ ਆ ਕਾਉਂਸਲ ਵੱਲ ਤੇ ਨਹੀਂ ਆ ਰੈਵਨਿਊ ਦੇ ਵਿੱਚ ਰਿਕਾਰਡ ਦੇ ਵਿੱਚ ਉਹ ਕਿਹਦਾ ਕੰਮ ਹੈ ਜ਼ਮੀਨ ਹੈ ਮੈਂ ਇਹਦੇ ਬਾਰੇ ਰੈਵਨਿਊ ਵਾਲੇ ਜਿਆਦਾ ਦੱਸ ਸਕਦੇ ਸਾਡਾ ਘਟਾ ਹੈ ਠੀਕ ਹੈ ਨਾ ਅਸੀਂ ਕਹਿ ਕੀ ਹੈ ਮੇਰੀ ਬੇਨਤੀ ਹੈ 3 ਸਾਲ ਦੇ ਕਰੀਬ ਦਾ ਸਮਾਂ ਹੋ ਗਿਆ ਗੇਟ ਉੱਥੇ ਆਏ ਨੂੰ ਤੁਸੀਂ ਅੱਜ ਤੱਕ ਕੀ ਕੀਤਾ ਇਹਦਾ ਜਵਾਬ ਦਿਓ ਅੱਜ ਤੋਂ ਬਾਅਦ ਕਰ ਦਾਂਗੇ ਢਾਹ ਦਾਂਗੇ ਹੋਰ ਇਹ ਸੁਝਿਆ ਟਾਈਮ ਫੇ ਕਹਿੰਦਾ ਮੇਰੀ ਮਿਨਿਸਪਲ ਕਾਉਂਸਲ ਪੈਸਾ ਲਾ ਕੇ ਹੁਣ ਢਾਣ ਚਲੇਗੀ ਆਪਾਂ ਰੈਵਨਿਊ ਰਿਕਾਰਡ ਕਬਜ਼ਾ ਕੀਤਾ ਹੋਇਆ ਸਰ ਆਪਾਂ ਰੈਵਨਿਊ ਰਿਕਾਰਡ ਤੋਂ ਹੀ ਕਬਜ਼ਾ ਪਤਾ ਕਰੂਗੇ ਨਾ ਜੀ ਖਰਚਾ ਵੀ ਅਜੇ ਤੱਕ ਚਰਚਾ ਹਾਂਜੀ 2 ਕਰੋੜ ਕਾਉਂਸਲ ਨੇ ਲਗਾਇਆ ਉੱਥੇ ਦੇਖੋ ਮੇਰੀ ਇੱਕ ਗੱਲ ਸੁਣੋ ਸੜਕ ਬਣਾਉਣ ਵਾਸਤੇ ਕਾਉਂਸਲ ਨੇ ਬਣਾਈ ਕਬਜ਼ਾ ਕੀਤਾ ਪ੍ਰਾਈਮੋ ਨੇ ਕਿਉਂ ਨਹੀਂ ਐ ਜਿਹੜਾ ਸਾਡੇ ਸ਼ਹਿਰ ਦੀ ਜ਼ਮੀਨ ਤੇ ਸਸਤੀ ਫੈਕਟਰੀ ਖਰੀਦ ਕੇ ਮਹਿੰਗੀਆਂ ਤਨਖਾਹਾਂ ਕਰਗੇ ਉਹ ਜਗ੍ਹਾ ਕਰਾਂਗੇ ਅਸੀਂ ਆਣ ਵਾਲੇ ਦਿਨਾਂ ਤੇ ਉਹ ਵੱਡਾ ਹੈ ਕਿ ਜਿੱਦਣ ਫੈਕਟਰੀ ਖਰੀਦਣੀ ਦੀ ਉਦੋਂ ਉਹਦੇ ਸ਼ੇਅਰ ਡਾਊਨ ਤੇ ਹੁਣ ਆਪਣੀਆਂ ਤਨਖਾਹਾਂ ਆਈਆਂ ਨੀਆ ਵੱਲ ਗਿਆ ਐਨੀ ਦਾ ਫੈਕਟਰੀ ਨਹੀਂ ਐ ਜਿੰਨੀ ਤਨਖਾਹਾਂ ਲੈ ਕੇ ਉਹਨਾਂ ਨੂੰ ਦੱਸੂਗੇ ਅਸੀਂ ਵੀ ਉਹਨਾਂ ਦੀ ਸਾਹਜ ਕਿਹਦੇ ਨਾਲ ਆ ਉਹਨਾਂ ਦੀ ਕੋਠੀਆਂ ਦੀ ਜਿਹੜੀ ਕੰਧ ਆ ਉਹ ਛੋਟੀ ਕਿਦਾਂ ਹੋ ਰਹੀ ਕੱਟਣ ਮਾਨਦਾਰਾਂ ਤੇ ਆਪਸ ਦੇ ਵਿੱਚ ਉਹ ਛੋਟੀ ਹੋ ਰਹੀ ਬਹੁਤ ਛੋਟੀ ਹੋ ਰਹੀ ਪਹਿਲਾਂ ਐਡੀ ਕੰਧ ਸੀ ਹੁਣ ਇੱਧਰ ਪਾਸੇ ਕੱਟਣ ਮਾਨਦਾਰ ਆ ਇੱਧਰ ਪਾਸੇ ਉਹਨਾਂ ਦਾ ਮਾਲ ਤਾਰੇ ਅਗਲੀ ਹਾਊਸ ਮੀਟਿੰਗ ਦੇ ਵਿੱਚ ਇਹ ਮੁੱਦਾ ਵੀ ਆਏਗਾ ਕਿ ਕਾਉਂਸਲ ਨੇ ਪੂਰਾ ਐਕਸ਼ਨ ਲਿਆ ਤੇ ਆਪਣਾ ਕੰਮ ਸ਼ੁਰੂ ਦੇਖੋ ਇਹਦੇ ਬਾਰੇ ਪਹਿਲਾਂ ਰੈਵਿਨਿਊ ਨੂੰ ਪਤਾ ਕਰ ਲੈਣ ਦੋ ਆਪਾਂ ਉੱਤੇ ਬੋਲ ਜੀ ਮੈਂ ਵਕੀਲ ਹਾਂ ਕਿਉਂਕਿ ਰੈਵਿਨਿਊ ਰਿਕਾਰਡ ਤੋਂ ਬਿਨਾ ਪਤਾ ਨਹੀਂ ਕੰਮ ਹੋਣਾ ਅਜੇ ਤੱਕ ਕੀ ਕਰਾਂਗੇ ਇੱਕ ਮਿੰਟ ਸਰ ਅਜੇ ਤੱਕ ਮੈਂ ਉਹਦਾ ਜਵਾਬ ਦਿੰਦਾ ਅਜੇ ਤੱਕ ਕੋਈ ਔਟਰ ਨਹੀਂ ਆਇਆ ਪਹਿਲੀ ਤਰੀਕ ਪਈ ਹੋਈ ਹੈ ਅਜੇ ਕਿਹੜੀ ਉਸ ਦੇ ਨਿਸ਼ਾਨਦੇਹੀ ਹੋਈ ਜੀ ਜੋ ਤੁਸੀਂ ਆਏ ਸੀ ਨਾ ਉਹਦੀ ਨਿਸ਼ਾਨਦੇਹੀ ਰਿਪੋਰਟ ਜਿਹੜੀ ਹੈ ਉਹ ਗਈ ਹੈ ਹਾਈ ਕੋਰਟ ਪੂਰੀ ਪਹਿਲੀ ਤਰੀਕ ਵੀ ਉਹ ਜੋ ਫੈਸਲਾ ਹੋਗਾ ਉਹ ਕਰਨਾ ਪੈਣਾ ਜਿਹੜੀ ਉਦਾਹੇ ਫੈਸਲਾ ਇੱਕ ਪਾਸੇ ਝੋਲ ਹੈ ਜੀ ਇੱਕ ਪਾਸੇ ਸਾਡਾ ਹੈ ਜਿਹੜੀ ਵਿੱਚ ਖਾਲੀ ਜਗ੍ਹਾ ਬਚਦੀ ਉਹ ਸਰਕਾਰ ਲੋਕਾਂ ਨੇ ਨਜ਼ਾਇਜ਼ ਕੰਮ ਕੀਤੇ ਹਾਂ ਜੀ ਨਜ਼ਾਇਜ਼ ਤੇ ਮੈਂ ਜਰੂਰ ਨਜ਼ਾਇਜ਼ ਕੰਮ ਦੀ ਹਾਰੇ ਜੇ ਜਾਂਚ ਹੋ ਜਵੇ ਸ਼ਹਿਰ ਚ ਕਿ ਆ 2022 ਤੋਂ ਬਾਅਦ ਕਿਨੇ ਕੀਤੇ ਤਾਂ ਕਟੜ ਇਮਾਨਦਾਰਾਂ ਦੇ ਪਹਿਲੇ ਵਾਲੇ ਢਾਡੋ ਸਾਨੂੰ ਕਹ ਜਿਹਨੇ ਕੀਤੇ ਢਾਡੋ ਸਾਡੇ ਕੋਲ ਤਾਂ ਝੂਂਗੀ ਪਾਣ ਜੋਗੀ ਥਾਂ ਵੀ ਨਹੀਂ ਹੈ ਸ਼ਾਇਦ ਇਹ ਵੀ ਤੇ ਨਜ਼ਾਇਜ਼ ਪਾਤੋਂ ਤੋਂ ਬਚਦਾ ਮੈਂ ਬਜੜਦਾ ਹੀ ਕਰ ਲਾਸਟ ਆਹ ਮੈਂ ਉਹ ਦੱਸਦਾ ਲਾਸਟ ਫਾਇਦਾ ਹੋਏਗਾ ਹੀ ਨਹੀਂ ਦੱਸੂਗਾ ਜਿਹੜੀ ਬਜਟ ਦੇ ਵਿੱਚ ਜਿਹੜਾ ਅੱਜ ਨਗਰ ਕੌਂਸਲ ਲੰਗੜ ਨੇ 115 15 ਕਰੋੜ ਰੁਪਏ ਦਾ ਬਜਟ ਪਾਸ ਕੀਤਾ ਜਿਹਦੇ ਵਿੱਚ ਕਟਵੀ ਸੁਦਾ ਆਮਦਨ ਹੈ ਜਿਹੜੀ ਸਾਡੀ 71 ਲੱਖ ਰੁਪਈਆ 71 ਲੱਖ ਲੈਕਸ ਰੁਪੀਸ ਅਸੀਂ ਆਸ ਹੈ ਕਿ ਕਲੈਕਸ਼ਨ ਕਰਨੀ ਸਾਡੀ ਇਨਕਮ ਹੋਏਗੀ ਨਹੀਂ 70 ਕਰੋੜ 1 ਕਰੋੜ ਰੁਪਈਆ ਉਹ ਤੋਂ ਬਾਅਦ ਜਿਹੜੀ ਸਾਡੀ ਆਪਣਾ ਅਜੇ ਤੱਕ ਦਾ ਸਾਡੇ ਕੋਲ ਬਕਾਇਆ ਸੀ ਸਾਡੇ ਕੋਲ ਜਿਹੜਾ ਪੈਸਾ ਬਚਿਆ ਹੋਇਆ 44 ਕਰੋੜ ਰੁਪਈਆ 145 115 ਕਰੋੜ ਦਾ ਟੋਟਲ ਬਜਟ ਹੈ ਤੇ ਜਿਹੜੀ ਸਾਡਾ ਖਰਚੇ ਆਉਣ ਵਾਲੇ ਸਮੇਂ ਤੱਕ ਅਸੀਂ ਕਿੱਥੇ ਕਿੱਥੇ ਖਰਚਣਾ ਅਮਲੇ ਤੇ ਅਸੀਂ ਜਿਹੜਾ ਸਟਾਫ ਮੈਂਬਰਸ ਤੇ ਜਾਂ ਹੋਰ ਗੱਲਾਂ ਤੇ 41 ਕਰੋੜ ਰੁਪਇਆ ਖਰਚਣਾ ਕੌਂਟੀਜੈਂਸੀ ਫੰਡਸ ਤੇ ਅਸੀਂ 3 ਕਰੋੜ 80 ਲੱਖ ਰੁਪਇਆ ਖਰਚਣਾ ਵਿਕਾਸ ਦੇ ਕੰਮਾਂ ਲਈ 32 ਕਰੋੜ ਰੁਪਇਆ ਖਰਚਣਾ ਤੇ ਉਸ ਤੋਂ ਬਾਅਦ ਕੁੱਲ ਜੋੜ 77 ਕਰੋੜ ਦਾ ਸਾਡਾ ਖਰਚਾ ਹੈ ਉਹ ਖਰਚੇ ਤੋਂ ਬਾਅਦ ਅਗਲੇ ਸਾਲ ਇਹਨਾਂ ਮਿਤਾ ਨੇ ਇਹਨਾਂ ਨੇ ਐਡਮਿਨਿਸਟਰੇਟਰ ਲਾ ਕੇ ਫਿਰ ਅਗਲੀ ਵਾਰ ਨੂੰ ਕਰਨਾ ਕੰਮ ਕਾਲਾ ਜੋ ਕੱਟਣ ਇਮਾਨਦਾਰੀ ਵਾਲਾ ਸਾਰਾ ਇਮਾਨਦਾਰ ਅੱਗੇ ਸਾਡੀ ਕੌਂਸਲ ਤੋਂ ਬਾਅਦ ਇਮਾਨਦਾਰੀ ਸ਼ੁਰੂ ਹੋ ਜਾਣੀ ਇੱਥੇ ਪੁੱਛ 115 ਕਰੋੜ ਦੇ ਨ ਬਜਟ ਵਿੱਚ ਕੋਈ ਨਵੇਕਲਾ ਕੰਮ ਹੈਗਾ ਜਿਹੜਾ ਮੰਨ ਨਵੇਕਲਾ ਨਹੀਂ ਇਹ ਐਸਟੀ ਇਹ ਐਸਟੀਮੇਟਿਡ ਬਜਟ ਰੱਖ ਹੁੰਦਾ ਹੁੰਦਾ ਹਾਂ ਕੀ ਡਵੈਲਪਮੈਂਟ ਲਈ ਲਾਗਤਾਂ ਸੀ ਇਹਨੂੰ ਫੰਡ ਰੱਖ ਲੈਣੇ ਹੁੰਨੇ ਨਵੇਕਲਾ ਕੰਮ ਅਸੀਂ ਸੁੰਦਰੀਕਰਨ ਦਾ ਕੀਤਾ ਸੀ ਪਰ ਸਰਕਾਰ ਵੱਲੋਂ ਰੋਕਲਾ ਦਿੱਤੀ ਗਈ ਅਜੇ ਤੱਕ ਉਹਨੂੰ ਪਰਮਿਸ਼ਨ ਨਹੀਂ ਦਿੱਤੀ ਗਈ ਇੱਕ ਬੰਮਾ ਜੀ ਹੋਰ ਆਪਾਂ ਗੱਲ ਕਰੀਏ ਜਿਹੜੇ ਅੰਬਰਸਰੀ ਬਰੇਆਣਾ ਅੱਜ ਵੀ ਤੁਹਾਡੇ ਆਉਣ ਤੋਂ ਪਹਿਲਾਂ ਇੱਕ ਕਾਟਾ ਗੱਲ ਹੋਈ ਦੇਖੋ ਜੇ ਲਾਈਵ ਚੱਲ ਰਿਹਾ ਤਾਂ ਲਾ ਦਿਓ ਲਾਈਵ ਤੇ ਵਿੱਚ ਸਾਡੀ ਬੇਨਤੀ ਆਜ ਵੀ ਸੁਣਿਆ ਵੀ ਬਾਹਰ ਹੀ ਗਿਆ ਦੇਖੋ ਸਾਡੀ ਬੇਨਤੀ ਇਹ ਹੈ ਸਾਡੇ ਕੋਲ ਜਿਸ ਕਮਰੇ ਚ ਖੜੇ ਹਾਂ ਤੁਸੀਂ 17x36 ਫੁੱਟ ਦਾ ਇਹ ਕਮਰਾ ਇਹਦੇ ਵਿੱਚ ਆਲਰੇਡੀ 32 ਕੁਰਸੀਆਂ ਲੱਗੀਆਂ ਹੋਈਆਂ ਜਿਨ੍ਹਾਂ ਦੇ ਵਿੱਚ 20 ਦੇ ਕਰੀਬ ਐਮਸੀ ਦੀਆਂ ਕੋਈ ਸੀਵਰੇਜ ਬੋਰਡ ਨੇ ਵੀ ਆਣਾ ਚਾਹੀਦਾ ਸਬਾਨਾ ਨੇ ਈਓ ਸਾਹਿਬ ਨੇ ਜਾਂ ਹੋਰ ਕਿਸੇ ਨੇ ਬੈਠਣਾ ਠੀਕ ਹੈ ਤੁਹਾਡੇ ਭਰਾਵਾਂ ਲਈ 3 ਜਾਂ 4 ਫੁੱਟ ਸਾਡੇ ਕੋਲ ਜਗ੍ਹਾ ਹੈ ਮੇਰੀ ਬੇਨਤੀ ਤਾਂ ਸੁਣ ਲਓ ਜੋ ਆਪਾਂ ਪ੍ਰਪੋਜ਼ਲ ਲੈਂਦੀ ਠੀਕ ਹੈ ਨਾ ਸਾਡੇ ਲਈ 3 ਜਾਂ 4 ਫੁੱਟ ਤੁਹਾਡੇ ਲਈ ਜਗ੍ਹਾ ਹੈ ਜੇ ਤੁਸੀਂ ਆਪਸੀ ਭਾਈਚਾਰੇ ਦੇ ਨਾਲ ਸਾਨੂੰ ਤਿੰਨੋਂ ਪ੍ਰੈਸ ਕਲੱਬ ਲਿਖ ਕੇ ਦੇ ਦੇਣ ਕਿ ਕੱਲ ਨੂੰ ਸਾਡੇ ਤੇ ਕੋਈ ਇਤਰਾਜ਼ ਨਹੀਂ ਕਰੋਗੇ ਸਾਨੂੰ ਕੁਰਸੀ ਨਹੀਂ ਮਿਲੀ ਜਾਂ ਸਾਨੂੰ ਫਲਾਣਾ ਬੰਦਾ ਪਹਿਲਾਂ ਆ ਗਿਆ ਜਾਂ ਬਾਅਦ ਚ ਆ ਗਿਆ ਤਾਂ ਸਾਡੀ ਸਾਡਾ ਕਸੂਰ ਨਾ ਕੱਢੋ ਜਿਵੇਂ ਅਸੀਂ ਕਿਤੇ ਵੀ ਪ੍ਰੈਸ ਕਾਨਫਰੰਸ ਕਰੀ ਜੀ ਕੋਈ ਅੱਗੇ ਆ ਜਾਂਦਾ ਉਹ ਕਹਿੰਦੇ ਪਿੱਛੇ ਕਾਹਨੂੰ ਬੈਠਾ ਪਿੱਛੇ ਵਾਲਾ ਕਹਿੰਦਾ ਤੂੰ ਅੱਗੇ ਕਾਹਨੂੰ ਬੈਠਾ ਤੁਹਾਡੀ ਵੀ ਮਜਬੂਰੀ ਆ ਕਿਉਂਕਿ ਅਸੀਂ ਨੈਸ਼ਨਲ ਚੈਨਲ ਤੇ ਵੀ ਦੇਖਦੇ ਆ ਵੀ ਹਰ ਇੱਕ ਬੰਦੇ ਦੀ ਹੁੰਦੀ ਕਿ ਮੈਂ ਆਪਣੀ ਐਕਸਕਲੂਸਿਵ ਸਟੋਰੀ ਲਾਵਾਂ ਸਾਡੇ ਕੋਲ ਕੌਣ ਨਹੀਂ ਆ ਇੱਕ ਦਿਨ ਤੁਸੀਂ ਤਿੰਨ ਪ੍ਰੈਸ ਕਲੱਬਾਂ ਦੇ ਪ੍ਰਧਾਨ ਸਾਡੇ ਨਾਲ ਆ ਕੇ ਜਿੱਦਣ ਤੁਸੀਂ ਕਹੋਗੇ ਮੀਟਿੰਗ ਕਰ ਲੋ ਜੋ ਤੁਸੀਂ ਸਾਨੂੰ ਐਂਟਰੀ ਦੀ ਪ੍ਰਪੋਜ਼ਲ ਦਓਗੇ ਸਾਨੂੰ ਮਨਜ਼ੂਰ ਹੈ ਲੋਕਾਂ ਦੇ ਹੱਥ ਦੀ ਗੱਲ ਹੈ ਲੋਕਾਂ ਦੇ ਵੇਖੋ ਮੈਂ ਆਹ ਜਨਤਾ ਕੋਲੋਂ ਟੈਕਸ ਦੇ ਰੂਪ ਚੂਲਿਆ ਪੈਸਾ ਲੋਕਾਂ ਨੂੰ ਲੱਗਿਆ ਉਹਨਾਂ ਪਰ ਲੱਗੇ ਤੁਸੀਂ ਜੇ ਚਾਹੋ ਤਾਂ ਮੀਡੀਆ ਦਰੀਆ ਦਰੀਆ ਵਜਾ ਕੇ ਸੜਕਾਂ 'ਤੇ ਬੈਠ ਸਕਦਾ ਤਾਂ ਅੰਦਰ ਨਹੀਂ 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 ਮੇਰੀ ਬੇਨਤੀ ਆ ਸਤਕਾਰ ਅਸੀਂ ਹਮੇਸ਼ਾ ਦਿੱਤਾ ਜਦ ਮੀਡੀਆ ਦਾ ਨਾਮ ਆਇਆ ਮੈਂ ਜਿਹੜੇ ਹੱਥ ਜੋੜ ਲਏ ਠੀਕ ਹੈ ਨਾ ਜੀ ਪਹਿਲਾਂ ਤਾਂ ਨਹੀਂ ਹੱਥ ਜੋੜੇ ਤੇ ਪਹਿਲਾਂ ਤਾਂ ਮੈਂ ਐਦਾਂ ਕਰਦਾ ਤਾਂ ਜਦ ਆਇਆ ਤੁਹਾਡਾ ਨਾਮ ਮੈਂ ਉਹਦੇ ਹੱਥ ਜੋੜ ਲੇ ਇਸ ਤਰ੍ਹਾਂ ਬਾਏ ਤੁਹਾਨੂੰ ਪਹਿਲੇ ਪ੍ਰੈਸ ਕਲਾਵਰ ਰਿਟਨ 'ਚ ਲਿਖ ਕੇ ਦੇ ਕੀ ਭਾਈ ਸਾਨੂੰ ਆਪਾਂ ਇਦਾਂ ਅਡਜਸਟ ਕਰ ਲਾਂਗੇ ਆਪਾਂ ਤਿਆਰ ਮਤਲਬ ਤੁਹਾਡਾ ਹਾਊਸ ਤਿਆਰ ਹੈ ਮੀਡੀਆ ਦੀ ਐਂਟਰੀ ਹਾਊਸ ਨੂੰ ਸਾਡਾ ਆਪਾਂ ਕਹਿਤਾ ਤਿਆਰ ਦਾ ਇਹਦਾ ਮਤਲਬ ਉਹ ਤਾਂ ਸੁਨੇਹ ਨਹੀਂ ਭੱਜੇ ਖਾਨੂੰ ਸੁਨੇਹ ਨਹੀਂ ਭੱਜੇ ਸੁਨੇਹ ਨਹੀਂ ਅੱਜ ਸੁਨੇਹ ਨਹੀਂ ਲਗਾਏ ਤੇ ਬਜਟ ਦੀ ਵੱਡੀ ਦੇਖੋ ਇਹ ਗਲਤੀ ਹੈ ਜਿਹਨੇ ਸੁਨੇਹਾ ਨਹੀਂ ਲਾਇਆ ਮੇਰੀ ਗੱਲ ਸੁਣੋ ਮੈਂ ਤਾਂ ਇੱਥੇ ਬੋਲਣਾ ਨਹੀਂ ਪਾਰਸ਼ੀਅਲ ਟੀ ਹੈ ਪ੍ਰਧਾਨ ਜੀ ਹਜੇ ਹੀ ਪਾਰਸ਼ੀਅਲ ਮੇਰੀ ਗੱਲ ਤਾਂ ਪੁਰਾਣੇ ਨਹੀਂ ਸੁਣੋ ਪਹਿਲੇ ਪੁਰਾਣੇ ਪੱਤਰ ਸਾਰੇ ਨਹੀਂ ਘਾਟੇ ਮਨਮਤੇ ਕਰ ਭੇਜਦੇ ਤੁਹਾਨੂੰ ਮਾਤਾ ਕਲ ਜੀ ਭੱਜਿਆ ਨਾ ਮੇਰੀ ਬੇਨਤੀ ਉਹੀ ਤਾਂ ਆਪਾਂ ਕਹਿੰਦੇ ਕਿ ਆਪਾਂ ਮਤੇਈ ਪ੍ਰੈਸ کلبਾਂ ਦੇ ਪ੍ਰਧਾਨ ਨੂੰ ਭੇਜਦੇ ਕਿਉਂਕਿ ਸਾਨੂੰ 35 36 ਮਤੇ ਸਪੰਦ ਥੋੜੀ